ਇਹ ਜੋ ਬਜ਼ੁਰਗ ਤੁਸੀਂ ਪ੍ਰਸ਼ਾਦਾ ਛਕਦੇ ਦੇਖ ਰਹੇ ਹੋ, ਹੜ੍ਹਾਂ ਦੀ ਮਾਰ ਦੇ ਵਿੱਚ ਇਸ ਬਜ਼ੁਰਗ ਦੀ ਸਾਰੀ ਹੀ ਫਸਲ ਰੁੜ ਗਈ। ਪਰ ਜਦੋਂ ਆਪਾਂ ਮੀਡੀਆ ਵਿੱਚ ਕਵਰੇਜ ਕਰਦੇ ਹੋਏ ਰੋਡ ਤੋਂ ਲੰਘ ਰਹੇ ਸੀ ਤਾਂ ਇਹ ਬਜ਼ੁਰਗ ਨੂੰ ਆਪਾਂ ਵੇਖਿਆ ਸੜਕ 'ਤੇ ਬੈਠੇ ਹੋਏ ਪ੍ਰਸ਼ਾਦਾ ਛਕ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਇਸ ਬਜ਼ੁਰਗ ਦੀ ਇੱਕ ਬਾਂਹ ਵੀ ਨਹੀਂ ਹੈਗੀ ਅਤੇ ਪ੍ਰਸ਼ਾਦਾ ਛਕ ਰਿਹਾ ਇੱਕ ਹੱਥ ਨਾਲ। ਅਤੇ ਜਦੋਂ ਆਪਾਂ ਉਹਨਾਂ ਨੂੰ ਪੁੱਛਿਆ, ਬਾਪੂ ਜੀ ਪ੍ਰਸ਼ਾਦਾ ਛਕ ਰਹੇ ਹੋ ਅਤੇ ਤੁਹਾਡੀ ਤਾਂ ਦਾਲ ਹੈ ਨਹੀਂ, ਤੁਹਾਡੇ ਕੋਲ ਦਾਲ ਵੀ ਨਹੀਂ ਹੈਗੀ, ਦਾਲ ਵੀ ਕੌਲੀ ਦੇਖੋ ਤੁਸੀਂ ਰੁੜ ਚੁੱਕੀ ਸੀ ਇਹਨਾਂ ਦੀ। ਅਤੇ ਕਹਿੰਦਾ ਬੇਟਾ ਜੀ ਮੈਂ ਪ੍ਰਸ਼ਾਦਾ ਐਵੇਂ ਛਕ ਲੂੰਗਾ, ਕੋਈ ਗੱਲ ਨਹੀਂ। ਤਾਂ ਆਪਾਂ ਪੁੱਛਿਆ, ਬਾਬਾ ਜੀ ਤੁਹਾਡੀ ਫਿਰ ਜ਼ਮੀਨ ਅਤੇ ਘਰ? ਕਹਿੰਦਾ ਸਾਹਮਣੇ ਜ਼ਮੀਨ ਸਾਰੀ ਡੁੱਬ ਚੁੱਕੀ ਆ ਅਤੇ ਘਰ ਤੁਹਾਡੇ ਸਾਹਮਣੇ ਦੇਖੋ ਤੁਸੀਂ, ਆ ਆਹ ਮੇਰਾ ਘਰ ਹੈ ਅਤੇ ਕਿਹੋ ਜਿਹੇ ਹਾਲਾਤ ਨੇ ਦੇਖੋ ਤੁਸੀਂ। ਫਿਰ ਸੁਣੋ ਬਜ਼ੁਰਗਾਂ ਨੇ ਸਾਨੂੰ ਕੀ ਦੱਸਿਆ ਆਪਣੇ ਬਾਰੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ।
ਠੀਕ ਦੇ ਵੀਰੇ।
ਬਾਪੂ ਦੇਖ ਇੱਕ ਹੱਥ ਨਾਲ ਪ੍ਰਸ਼ਾਦਾ ਛਕ ਰਿਹਾ, ਇੱਧਰ ਹੜ੍ਹਾਂ ਦੇ ਹਾਲਾਤ।
ਮਾਈਕ ਨਹੀਂ ਕੰਮ ਨਹੀਂ ਕਰਨਾ। ਹਾਂ,
ਬਾਪੂ ਤੁਹਾਡਾ ਘਰ ਵੀ ਡੁੱਬ ਗਿਆ?
ਆਵੇ ਆਵੇ ਕਰਨ ਦਿਆ ਇਸੇ ਕੋਲ ਲੈ ਲਾ।
ਆਹ ਵੀ ਕਰ।
ਆ ਸਾਹਮਣੇ ਘਰ ਡੁੱਬਿਆ ਤੁਹਾਡਾ ਹੀ ਹੈ?
ਆਹੋ, ਸਾਡਾ ਹੀ ਆ।
ਸਹੀ ਗੱਲ ਹੈ ਬਾਪੂ।
ਕੌਣ ਕਰੀ
ਹੂੰ
ਬਾਪੂ ਤੇ ਪ੍ਰਸ਼ਾਦਾ ਛਕ ਰਿਹਾ।
ਬਾਪੂ ਜੀ ਠੀਕ ਠਾਕ ਸਿਹਤਾਂ? ਦਾਲ ਘੱਟ ਪੈ ਗਈ ਆ।
ਠੀਕ ਠਾਕ ਆ। ਨਹੀਂ, ਦਾਲ ਤਾਂ ਵਾਧੂ, ਕੁੱਪੀ ਜੀ ਟੇਢੀ ਹੋ ਗਈ, ਨਹੀਂ ਡੁੱਲ ਗਈ ਹੱਥ ਤੇ।
ਬੜੇ ਸਿਰੜੀ ਲੋਕ ਜੇ ਤੁਸੀਂ ਸਾਡੇ। ਬਾਂਹ ਨੂੰ ਕੀ ਹੋ ਗਿਆ ਸੀ?
ਇਹ ਵੱਢੀ ਗਈ।
ਤੇ ਬਾਪੂ ਜੀ ਦਾਲ ਵੀ ਘੱਟ ਪੈ ਗਈ ਆ, ਪ੍ਰਸ਼ਾਦੇ ਵੱਧ ਗਏ ਹੁਣ ਫਿਰ।
ਪ੍ਰਸ਼ਾਦੇ ਉਹ ਡੌਗ ਆਪਣਾ ਉਹਨੂੰ ਪਾਉਣੇ।
ਉਹਨੂੰ ਪਾਉਣੇ ਆ ਤੇ ਤੁਸੀਂ ਦਾਲ ਘੱਟ ਗਈ ਕਿਵੇਂ ਖਾਓਗੇ ਹੁਣ?
ਹੂੰ। ਦਾਲ ਛਕ ਲਈ, ਚਾਰ ਹੈਗਾ ਓਏ ਨਾਲ ਦੇ। ਉਹਨੇ ਤਦੇ ਬਾਬੇ ਨੇ ਚਾਰ ਰੱਖਿਆ ਤੇ ਉਹਨੇ ਦਾਲ ਖੱਟੀ ਵੀ ਹੋ ਜੇ ਇੱਕ ਮੌਕਾ।
ਹਾਂ। ਮਾਈਕ
ਆਵੇ
ਇਧਰਲੇ ਪਾਸਿਓਂ ਕੇ ਛੋੜ ਮਾਰ।
ਹੂੰ।
ਅੱਛਾ।
ਦਾਲ ਖੱਟੀ ਹੋ ਜੇ, ਚਾਰ ਨਾਲ ਗੱਫਾ ਸਿੰਘ ਛਕ ਲੂ ਨਹੀਂ।
ਹਾਂ।
ਹੂੰ। ਪਿਛਲੇ ਸਾਲ ਜਦੋਂ ਆਉਂਦੇ ਰਹੇ, ਜਦੋਂ ਦਾ ਪਾਣੀ ਪਹਿਲੋਂ ਆਇਆ ਸੀ, ਉਦੋਂ ਕਈ ਵਾਰ ਦੂਰੋਂ ਜਦੋਂ ਆਉਂਦੇ ਦਾਲ ਖੱਟੀ ਹੋ ਜਾਂਦੀ ਸੀ ਆ। ਮੁੜ ਕੇ ਬਾਬਿਆਂ ਨੇ ਚਾਰ ਨਾਲ ਛਕੋ।
ਕਰ ਕਰ ਫਿਰ ਛੇਤੀ ਕਰ ਲੈ ਕਰਨੀ।
ਹੂੰ।
ਸ਼ਾਰਟ ਦੀ ਮਾਰੀ ਪੰਜ ਪੰਜ ਛੇ ਮਿੰਟ ਦੀ ਗੱਲਬਾਤ ਕਰਨੀ ਇਹਨਾਂ ਨੇ।
ਕਿਆ ਬਾਤ ਹੈ। ਹੜ੍ਹਾਂ ਵਿੱਚ ਬਾਪੂ ਦਾ ਘਰ ਦੇਖੋ ਤੁਸੀਂ।
ਤੇ ਬਾਪੂ ਜੀ ਤੁਸੀਂ ਤੁਸੀਂ ਖੇਤੀ ਵੀ ਕਰਦੇ ਹੋ ਨਾਲ?
ਆਹ ਖੇਤੀ ਆਪਣੀ ਪੈਲੀ ਨਾਲ।
ਜਿੱਦਾਂ ਇੱਕ ਬਾਂਹ ਨਹੀਂ ਹੈਗੀ ਤੁਹਾਡੀ ਤੇ ਖੇਤੀ ਕਰ ਲੈਂਦੇ ਆ ਤੁਸੀਂ?
ਤੇ ਹੋਰ।
ਅੱਛਾ, ਤੇ ਆਹ ਜਦੋਂ ਪਾਣੀ ਆਉਂਦਾ ਤੁਹਾਡਾ ਮਨੋਬਲ ਨਹੀਂ ਢਹਿੰਦਾ ਪਾਣੀ ਆਉਣ ਨਾਲ?
ਹੂੰ। ਨਾ ਨਾ ਨਾ, ਸਾਡਾ ਨਹੀਂ ਕੋਈ, ਤੇ ਗਿੱਜੇ ਜਿਹੇ ਖਲੋਤੇ ਨੇ।
ਨਹੀਂ ਤੇ ਇੰਨੀ ਤੁਸੀਂ ਮ- ਪੁੱਤਾਂ ਵਾਂਗੂ ਤੇ ਫਸਲ ਤਿਆਰ ਕਰਦੇ ਹੋ, ਮਨਬਲ ਕਿਉਂ ਨਹੀਂ ਢਹਿੰਦਾ ਤੁਹਾਡਾ?
ਆਹੋ, ਹੁਣ ਕਰੀਏ ਕੀ, ਹਰ ਸਾਲ ਤਾਂ ਹੋ ਜਾਂਦੀ ਉਹਦੇ।
ਹੂੰ। ਅੱਛਾ, ਤੇ ਧੀਆਂ ਪੁੱਤ ਕੀ ਕਹਿੰਦੇ ਜਦੋਂ ਇਦਾਂ ਪਾਣੀ ਆ ਜਾਂਦਾ, ਫਸਲ ਖਰਾਬ ਹੋ ਜਾਂਦੀ?
ਹੂੰ। ਹੈ ਨਹੀਂ, ਮੈਂ ਤੇ ਹੈ ਨਹੀਂ ਭਤੀਜਾ ਏ ਉਹ, ਹੁਣ ਹੋ ਗਏ ਛੇ ਸੱਤ ਸਾਲ, ਉਹਨੂੰ ਮੁੜ ਕੇ ਬਾਹਰ ਕੱਢਤਾ ਏ।
ਹੂੰ। ਅੱਛਾ।
ਮੈਂ ਇੱਥੇ ਤਾਂ ਹੁੰਦਾ ਕੁਛ ਨਹੀਂ, ਟਰੈਕਟਰ ਆ ਤੇ ਪੈਲੀ ਵਾਹ ਲਈਦੀ ਆ ਤੇ ਤੇ ਵਜਾ ਜਾਂਦਾ ਨਾਲ, ਮੁੜ ਕੇ ਫਿਰ ਚੱਲ ਜਾਂਦਾ।
ਹੂੰ। ਹੂੰ। ਕੋਈ ਲੀਡਰ ਲੂਡਰ ਗੇੜਾ ਲਾ ਜਾਂਦਾ ਕਿ ਨਹੀਂ ਇੱਧਰ?
ਨਾ, ਐਤਕੀ ਕੋਈ ਨਹੀਂ ਆਇਆ ਜੀ।
ਤੇ ਵੋਟਾਂ ਵੇਲੇ ਆ ਜਾਂਦੇ ਆ?
ਵੋਟਾਂ ਨਹੀਂ ਆਉਂਦੇ ਕਿ ਪੱਕੇ ਤੇ ਅਸੀਂ ਅਕਾਲੀਆਂ ਦੇ।
ਹੂੰ। ਅੱਛਾ,
ਹੂੰ।
ਕਹਿੰਦੇ ਅਕਾਲੀਆਂ ਨੇ ਕਹਾਣੀ ਬੜਾ ਕਰਤਾ, ਤੁਸੀਂ ਅਜੇ ਵੀ ਅਕਾਲੀ ਜੇ?
ਤੇ ਉਹ ਪਹਿਲੋਂ ਜਦੋਂ ਤੋਂ ਸਾਡੇ ਬੁੱਢੇ ਤੋਂ ਤੁਰਿਆ ਕਿ ਨਹੀਂ।
ਤੇ ਹੁਣ ਵੀ ਵੋਟ ਅਕਾਲੀਆਂ ਨੂੰ ਜਾਂਦੀ ਫਿਰ? ਹੁਣ ਵੀ ਅਕਾਲੀਆਂ ਨੂੰ?
ਹੈਂ, ਹੁਣ ਐਤਕੀ ਆਪਣੇ ਭਾਈ ਦੇ ਆਪਣੇ ਨੂੰ ਆ ਜਿਹੜਾ ਖਿਲਾ ਰਿਹਾ ਆਪਣਾ ਅੰਮ੍ਰਿਤਪਾਲ।
ਅੰਮ੍ਰਿਤਪਾਲ।
ਅੱਛਾ, ਉਹਨੂੰ ਪਾਈ ਹੈ।
ਹੂੰ, ਕੋ ਲਾਲ ਜੀ ਆਖ ਕੇ ਗਏ ਨਹੀਂ ਫਿਰ ਕੈਰੋਂ ਵਾਲੇ ਇਹਨਾਂ ਨੂੰ, ਆਹੋ, ਇਹਨਾਂ ਨੂੰ ਪਾਉਣੀਆਂ।
ਹੂੰ। ਅੱਛਾ, ਉਹ ਕਹਿੰਦੇ ਉਧਰ ਪਾਓ। ਠੀਕ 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 ਆ,
ਹੂੰ।
ਚਲੋ।
ਚੱਲ।